ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਵੇ ਤੇ ਇੱਧਰ ਜੈਲੇ ਦੇ ਖੇਤਾਂ ਕਿ ਨਹੀਂ ਭਈਏ ਲੱਗੇ ਵੇ। ਗੰਨਾ ਛਿਲਦਾ ਤਾ ਕੱਲ੍ਹ, ਫਿਰ ਅੱਜ ਟਰਾਲੀ ਲੱਗੀ ਲੋਡ ਕਰਨ। ਰਾਤ ਮਿਲ ਤੇ ਮੁੜ ਆਏ ਤੇ ਫਿਰ ਮੋਰਿੰਡੇ ਦੇ 11:30 ਵਜੇ, 11:45 ਵਜੇ ਘਰ ਆ ਗਏ ਤੇ। ਅੱਜ ਫੇਰ ਹੁਣ ਮਿਲ ਮੈਂ ਜਾ ਕੇ ਆਇਆ ਏ। ਰਾਤ 735 ਦਾ ਜਿਹੜਾ ਦਲਵੀਰ ਵਾਲਾ, ਉਹਦਾ ਐਕਸਲ ਟੁੱਟ ਗਿਆ ਤਾ, ਅੱਜ ਉਹ ਪਾ ਕੇ ਘਰ ਲਿਆਂਦਾ। ਫਿਰ ਰਾਤ ਮਿੱਲ 'ਚ ਖੜਾਇਆ ਏ ਤੇ ਉਹਦੇ ਕਰਕੇ ਫਿਰ ਅੱਜ ਪੇਜੋ ਤਾਂ ਅੱਧੇ ਖਰਾਬ ਹੋ ਗਿਆ। 2 ਵਜੇ ਦਾ ਟਾਈਮ ਹੋ ਗਿਆ ਹੁਣ। ਜੈਲੇ ਨੇ ਟਰਾਲੀ ਵਿੱਚੇ ਵਾੜ ਲਈ। ਗਿੱਲਾ ਬਹੁਤ ਪਿਆ ਖੇਤ ਐ ਨਾ, ਦਲ ਦਲ ਕਰਦਾ ਜਮਾਂ ਹੀ ਹੈ। ਜ ਪੰਗਾ ਲੈਣ ਵਾਲਾ ਹੀ ਕੰਮ ਹੈ। ਮਿਲੋ ਜੀ ਇੱਧਰ ਜੈਲੇ ਨੂੰ। ਹਾਂ, ਨਿਕਲ ਜੂ ਉਧਰ ਤੇ।
ਦੇਖੋ ਹੁਣ ਦੇਖਦੇ ਆ।
ਹਾਂ, ਪਹਿਲਾਂ ਫੇਰ ਕੇ ਦੇਖਿਆ ਤਾਂ ਵਿੱਚ ਮਾੜਾ ਮੋਟਾ।
ਪਹਿਲਾਂ ਫੇਰ ਕੇ ਦੇਖ ਲਿਆ, ਜਾਂਦਾ ਥੱਲੇ ਨੂੰ ਇਹ ਆ।
ਅੱਛਾ।
ਹੁਣ ਵਾਲੀ ਮਜਬੂਰੀ ਹੈ, ਇੰਨੀ ਦੂਰ ਲਦਾਈ ਵੀ ਨਹੀਂ ਕਰਨੀ ਇਹਨਾਂ ਨੇ।
ਹਾਂ ਹਾਂ, ਤਾਂ ਹੀ ਕਹਿੰਦੇ ਵੀ ਹੁਣ ਬਹੁਤਾ ਲਾਲਚ ਨਾ ਕਰ ਫਿਰ।
ਹਾਂ, ਨਾ ਬਸ ਆ ਜਿਹੜੀ 200 200 ਭਰੀ ਆ, ਇਹਨੂੰ ਬਾਹਰ ਪਵਾ ਦੂੰਗੇ।
ਹੁਣ ਬਾਹਰ ਕੱਢ ਕੇ। ਅੱਛਾ, ਠੀਕ ਹੈ।
ਥੋੜਾ ਅੰਦਰ ਕਰ ਲਾ ਬਸ।
ਲੱਗੇ ਵੇ ਲੱਦਣਾ। ਦੇਖਦੇ ਆ ਬਾਕੀ ਫਿਰ ਨਿਕਲੇ ਤੇ। ਉਧਰ ਆਪਣੇ ਵਾਲੀ ਵੀ ਘੜੀ ਪਈ ਐ। ਹੁਣ ਇਹ ਵੀ ਤਾਂ ਹੀ ਲਾਲਚ ਕਰਦੇ, ਕਹਿੰਦੇ ਵੀ ਵਿੱਚ ਜਿੰਨੀ ਜਲਦ ਹੋ ਜਾਵੇ ਵੱਧ ਤੇ ਵੱਧ, ਤੇ ਮੇਰੇ ਵਾਲੀ ਵੀ ਭਰ ਹੋ ਜੂਗੀ ਜਾ ਕੇ। ਹੁਣ ਤੇ ਇਹ ਕਹਿੰਦੇ ਜੋ ਹਨੇਰਾ ਹੋ ਜਾਵੇ ਵੀ ਭਰ ਕੇ ਜਾਣਾ ਏ। ਇਹਨਾਂ ਨੂੰ ਵੀ ਐਂ ਹੁੰਦਾ ਵੀ ਸਾਡਾ ਫਿਰ ਜੋਤਾ ਖਰਾਬ ਹੁੰਦਾ ਜੇ ਕੱਲ੍ਹ ਨੂੰ ਦਿਨ ਚ ਲੱਦੂਗੇ ਸਵੇਰੇ। ਚਲੋ ਪਹਿਲਾਂ ਆਹ ਨਿਕਲ ਜਾਵੇ ਸੁੱਖੀ ਸਾਂਦੀ। ਉਹ ਤਾਂ ਚਲੋ ਹੁਣ ਆਪਣੇ ਵਾਲੀ ਤਾਂ ਪਤਾ ਵੀ ਲੀਹ ਜੀ ਬਣ ਗਈ ਉੱਥੇ ਆਇਆ ਨਹੀਂ ਲੋਟ ਜੀ। ਬੰਦੇ ਸਾਰੇ ਲੱਗੇ ਵੇ ਅੱਜ, 11 ਬੰਦੇ ਐ, 11 ਉਰੀ ਆਏ ਵੇ ਐ। ਦਿਖਾਉਂਦੇ ਆ ਬਾਕੀ ਫਿਰ ਬਾਹਰ ਕੱਢ ਕੇ। ਲਓ ਜੀ, ਟਰਾਲੀ ਕੱਢ ਕੇ ਇੱਧਰ ਰੈਂਪ 'ਤੇ ਖੜ੍ਹਾ ਤੀ ਤੀ, ਨਿਕਲ ਆਈ ਤੀ ਖੇਤ ਮਤੇ। ਫਿਰ ਕੈਮਰਾ ਫੜਨ ਵਾਲਾ, ਫੋਨ ਕੋਈ ਫੜਨ ਵਾਲਾ ਹੈ ਨਹੀਂ, ਵੀਡੀਓ ਬਣਾਉਣ ਵਾਲਾ ਬੰਦਾ, ਇਹਦੇ ਕਰਕੇ ਵੀਡੀਓ ਬਣਾ ਨਹੀਂ ਹੋਈ। ਟਰੈਕਟਰ ਕੱਢਦਿਆਂ ਦੀ ਖੌਰੂ ਦਾ ਪਿਆ ਖਾਸਾ, ਫਸ ਗਈ ਤੀ ਟਰਾਲੀ, ਇਹ ਕੱਢ ਲਈ। ਚਲੋ ਥੋੜ੍ਹੀ ਢੁਆਈ ਦੂਰ ਪਈ ਹੈ, ਜ਼ਿਆਦਾ ਵੀ ਨਹੀਂ ਪਈ। ਚਲੋ ਉਹਦੇ ਕਰਕੇ ਆਏ ਆ ਵੀ ਇਹਨਾਂ ਨੂੰ ਵੀ ਸੌਖੇ ਆ ਵੀ ਜੇ ਫਿਰ ਫਸ ਜਾਵੇ, ਰਾਨਗਿਰੀ ਹੁੰਦੀ ਆ, ਫਿਰ ਟਾਈਮ ਖਰਾਬ ਹੁੰਦਾ। ਲਓ ਜੀ, ਰਹਿ ਗਈਆਂ ਬਸ 20 ਕੁ ਭਰੀਆਂ।
ਜਿੱਥੇ ਤੱਕ ਫਿਰ ਇਹਨਾਂ ਨੇ ਡੰਡਾ ਜਿਹਾ ਲਾਇਆ ਤਾ, ਇਹਨੂੰ ਡੰਡਾ ਕਹਿੰਦੇ, ਜਿਹੜੇ ਮੂਹਰੇ ਛੋਟੇ ਛੋਟੇ ਭਰੀਆਂ ਲਾਉਂਦੇ ਹੁੰਦੇ ਆ। ਉੱਥੇ ਤੱਕ ਰੱਸੇ ਪਾ ਕੇ ਫਿਰ ਰੱਸੇ ਵਿੱਚੇ ਛੱਡਤੇ ਤੇ ਐਂ ਭਰੀਆਂ ਜਿਹੜੀਆਂ ਮੂਹਰੇ ਨੂੰ, ਫਿਰ ਮੂਹਰੇ ਨੂੰ ਨਹੀਂ ਆਉਂਦੀਆਂ ਹੈਗੀਆਂ, ਰੱਸੇ ਪਾ ਕੇ ਉੱਕਣੇ ਛੱਡਤੇ। ਹੁਣ ਜਦ ਸਾਰੀ ਲੱਦ ਹੋ ਗਈ, ਫਿਰ ਦੂਆ ਟਰੈਕਟਰ ਪਾ ਕੇ ਰੱਸੇ ਮੂਹਰੇ ਨੂੰ ਖਿੱਚ ਲੂੰਗੇ, ਦੁਬਾਰਾ ਫੇਰ ਉੱਪਰ ਨੂੰ ਪਾ ਦੂੰਗੇ। ਲਓ ਜੀ, ਖੇਤ ਬਹੁਤ ਡੂੰਘਾ ਲਾ ਕੇ ਇੱਧਰ। ਆਹ ਰੈਂਪ ਮਾੜਾ ਜਿਹਾ ਪੱਕਾ ਜਦ ਬਣਿਆ ਵਾ ਤਾਂ, ਖੇਤ ਬਹੁਤ ਨਰਮ ਤਾ। ਉਹ ਵੀ ਪਾਣੀ ਉਹ ਬਣਿਆ ਪਿਆ ਜਮਾਂ ਹੀ। ਇੰਨੀ ਟਰਾਲੀ ਕੱਢਦੀ ਆਈ ਹੈ, ਪਰ ਨਿਕਲ ਆਈ। ਪਹਿਲੀ ਲੀਹ ਕਰਕੇ ਤਾਂ ਦੂਈ ਵਾਰ ਨੂੰ ਚਾਹੇ ਸਾਰੀ ਵਿੱਚ ਲੱਦ ਲਈਏ, ਕੋਈ ਫਰਕ ਨਹੀਂ ਪੈਣਾ। ਵੀ ਐਂ ਇੱਕ ਵਾਰ ਫਿਰ ਲੀਹ ਐ ਨਾ ਵਗ ਜਾਣੀ, ਬਾਕੀ ਹੁਣ ਧੁੱਪ ਧੱਪ ਲੱਗੀ ਜਾਣੀ ਲੀਹ ਨੂੰ। ਇੱਥੇ ਆ ਕੇ ਖੜ ਗਿਆ ਤਾਂ ਦੇਖ ਕਿੰਨੀ ਡੂੰਘੀ ਲੀਹ ਬਣੀ ਪਈ ਹੈ, ਸਿਰੇ ਤੇ ਦਬਦੀ ਆਇਆ ਕੋਈ ਲੀਹ 'ਚ।
ਦੇਖ ਲਓ ਕਿੰਨਾ ਲੀਹ।
ਬਾਹਰ ਹੈਗੀਆਂ ਅੱਠ ਭਰੀਆਂ। ਹੋ ਗਿਆ ਕੰਮ ਗੇਟ 'ਚ। ਮੈਂ ਵੀ ਫਿਰ ਆਪਣੇ ਟਰੈਕਟਰ ਦਾ ਟਰਾਲਾ ਪਾ ਲਿਆ ਤਾਂ ਉਰੇ ਤੇ, ਉਰੇ ਨੂੰ ਵੀ ਨਾਲੇ ਫੱਟਾ ਲੱਦ ਲੈ ਜੂੰਗੇ, ਨਾ ਟਰਾਲੇ ਦੇ ਵਿੱਚ ਫਿਰ ਬਿਠਾ ਲੈ ਜੂੰਗੇ ਇਹਨਾਂ ਨੂੰ। ਦੂਏ ਖੇਤ ਤੱਕ ਫਿਰ ਛੇਤੀ ਚਲੀ ਜਾਊਂਗੇ। ਫਿਰ ਹੁਣ ਰੱਸੇ ਰੁੱਸੇ ਪਾ ਦਈਏ, ਮਿਲਦੇ ਆ ਫਿਰ ਦੂਏ ਖੇਤ 'ਚ ਜਾ ਕੇ। ਲਓ ਜੀ, ਆਹ ਕਣਕ ਵੀ ਆ ਗਈ ਜੈਲੇ ਦੀ, ਇਹ ਬੈੱਡਾਂ ਵਾਲੀ ਕਹਿੰਦੇ ਤੇ ਬੈੱਡਾਂ ਵਾਲੀ ਬੀਜੀ ਵੀ, ਵਿੱਚ ਗੰਨਾ ਜੰਮਿਆ ਹੋਇਆ ਹੈ ਨਾ, ਕੋਈ ਕੋਈ ਕਣਕ ਦਾ ਦਾਣਾ ਵੀ ਗਿਰਿਆ ਵਾ ਏ। ਚਲੋ ਉਹ ਤਾਂ ਜਦ ਗੜਾਈ ਕਰਨੀ ਜਦ ਪੱਟ ਹੋ ਜਾਣੀ, ਪਰ ਬੈੱਡਾਂ 'ਤੇ ਕਣਕ ਬਹੁਤ ਕੰਮ ਦੀ ਖੜੀ ਹੈ ਨਾ। ਤਿੰਨ ਤਿੰਨ ਸਿਆੜ ਹੈ, ਚਾਰ, ਕਿਤੇ ਚਾਰ, ਕਿਤੇ ਤਿੰਨ। ਬਹੁਤ ਵਧੀਆ ਕਣਕ ਖੜੀ ਹੈ। ਬਾਕੀ ਇਹਦਾ ਝਾੜ ਝੂੜ ਵੀ ਦੱਸਾਂਗੇ ਜਾਂ ਵੱਢੂਗੇ। ਕਾਲੀ ਪਈ ਜਮਾਂ ਹੀ, ਕੋਈ ਕੱਖ ਨਹੀਂ, ਕੋਈ ਕੁਛ ਨਹੀਂ, ਕੋਈ ਕੁਆੜ ਨਹੀਂ, ਬਿਲਕੁਲ ਸਾਫ਼ ਪਈ ਹੈ ਨਾ। ਗੰਨਾ ਵੀ ਬਹੁਤ ਵਧੀਆ ਜੰਮਿਆ ਵਾ ਵਿੱਚ ਵਿੱਚ। ਲਓ ਜੀ, ਆ ਗਏ ਬੰਦੇ ਇੱਧਰ ਆਪਣੇ ਵਾਲੇ ਖੇਤ 'ਚ। ਲੱਗੇ ਹੁਣ ਲੋਡ ਕਰਨ, ਕੁਛ ਉਰੇ ਲੋਡ ਕਰੂੰਗੇ, ਫਿਰ ਕੁਛ ਉਹ ਪਰਲੇ ਪਾਸੇ ਸਾਹਮਣੇ ਖੜਾ ਲੂੰਗੇ ਫਿਰ ਲੀਹ 'ਚ।
ਤਾਰੋ ਤਾਰੋ ਫੱਟਾ ਤਾਰੋ। ਚਲੋ ਦਿਖਾਉਂਦੇ ਜੀ ਬਾਕੀ ਲੱਦਦੇ ਫਿਰ। ਲਓ ਜੀ, ਲੱਗੇ ਵੇ ਤੇ ਗੰਨਾ ਲੱਦਣ। ਇੰਨਾ ਕੁ ਲੱਦ ਕੇ ਫਿਰ ਟਰਾਲੀ ਗਾਹਾਂ ਕਰ ਲਈ ਥੋੜ੍ਹੀ ਜੀ, ਬਾਕੀ ਉਹ ਮੋੜ ਮੋੜ ਕੇ ਫਿਰ ਖੜਾ ਲੂੰਗੇ ਤੇ ਸਿੱਧੇ ਦਿਨ ਟਰੈਕਟਰ ਪਾਏ ਵੇ ਖਿੱਚ ਲੈਂਦੇ ਫਿਰ। ਲੱਦ ਹੋ ਗਈ ਹਲੇ। ਬਾਕੀ ਜਾਊਂਗੇ ਕੱਲ੍ਹ ਨੂੰ ਸਲਾਣੇ ਮਿਲ ਫੇਰ। ਅੱਜ ਪਹਿਲੀ ਤਰੀਕ ਹੋ ਗਈ, ਕੱਲ੍ਹ ਨੂੰ 2 ਤਰੀਕ ਹੋ ਰਹੀ, 2 ਤਰੀਕ ਨੂੰ ਸਲਾਣੇ ਮਿਲ ਜਾਊਂਗੇ ਫਿਰ ਲੈ ਕੇ, ਦੇਖਦੇ ਹਾਂ ਉੱਥੇ ਜਾ ਕੇ ਕਿੰਨੀ ਕੁ ਭੀੜ ਭੂੜ ਹੈ। ਹਾਂਜੀ, ਇਹ ਬੈੱਡਾਂ ਵਾਲਾ ਗੰਨਾ ਏ। ਆਹ ਖੈਰ ਖਾਲੀ ਹੈ, ਆਹ ਦੋ ਛਾੜ ਤੇ ਫਿਰ ਖਾਲੀ ਹੈ। ਉਹਦੇ ਕਰਕੇ ਫਿਰ ਇਹਦੀ ਜਿਹੜੀ ਖਾਲ ਜੀ ਬਣੀ ਵੀ, ਖਾਲ ਦੇ ਵਿੱਚ ਲਈ ਆ ਜਾਂਦੀ ਹੈ, ਤਾਂ ਕਰਕੇ ਵਿੱਚ ਟਰਾਲੀ ਵਿੱਚ ਵਾੜ ਲਈ ਤੀ। ਜੇ ਦੂਏ ਤਰ੍ਹਾਂ ਹੁੰਦਾ ਫਿਰ ਟਰਾਲੀ ਵਿੱਚ ਕਿੱਥੇ ਵਾੜਨੀ ਤੀ। ਉਹਦੇ ਕਰਕੇ ਉਹ ਭਰੀਆਂ ਪਈਆਂ ਹਾਲੇ ਸਾਰੀਆਂ ਹੀ। ਅੱਜ ਵੱਢਣ ਨਹੀਂ ਗਏ ਬੰਦੇ ਕਿਸੇ ਦੇ, ਫਿਰ ਤਾਂ ਕਰਕੇ ਕਹਿੰਦੇ ਦੋ ਟਰਾਲੀਆਂ ਲੋਡ ਕਰਨੇ ਕਰਕੇ ਵੀ ਅੱਜ ਲੋਡੇ ਹੋ ਜਾਣ। ਬਾਕੀ ਜਿਹੜੀ ਪੱਤੀ ਪਈ ਆਹ, ਇਹਨੂੰ ਫੋਲ ਦੂੰਗੇ ਉੱਪਰ, ਕੋਰੇ ਕੋਰੇ ਤੇ ਬਚਿਆ ਰਹੂਗਾ। ਅੱਜ ਫਿਰ ਮੂਹਰੇ ਨਹੀਂ ਕਢਾਇਆ ਹੈਗਾ ਬਹੁਤਾ ਜ਼ਿਆਦਾ, ਨਹੀਂ ਫਿਰ ਛਤਰੀ ਟੁੱਟੀ ਜਾਂਦੀ ਹੈ। ਹੁਣ ਜੇ ਆਪਾਂ ਡੰਡਾ ਲਾਊਗਾ ਫਿਰ ਮੂਹਰੇ ਕੱਢ ਲੂਗਾ। ਬਾਕੀ ਜੈਲੇ ਵਾਲੀ ਦਾ ਫਿਰ ਘਰ ਖੜਾਤੀ ਕੱਢ ਕੇ, ਇਹਨੂੰ ਵੀ ਫਿਰ ਜੈਲੇ ਨੂੰ ਬੁਲਾਊਂਗਾ ਜਾਂ ਤਾਂ ਟੋਜਨ ਪਾਉਣਾ ਹੋਊਗਾ ਫਿਰ ਕੱਢੂੰਗੇ ਇਹਨੂੰ ਵੀ। ਬਾਕੀ ਬੀਜ ਵਾਸਤੇ ਰੱਖ ਲਿਆ ਤਾਂ 2 ਕਿੱਲਿਆਂ ਦਾ ਬੀਜ ਪਾਉਣਾ ਏ, ਇੰਨਾ ਕੁ ਰੱਖ ਲਿਆ ਤਾਂ ਖੁੰਝਾ ਜਿਹਾ।
ਲਓ ਜੀ, ਵਢਾਈ ਬਹੁਤ ਕਰਦੇ ਆ ਬਈ ਇਹ ਉੱਪਰ, ਤਾਂ ਕਰਕੇ ਟਰਾਲੀ ਐਨ ਫਿਰ ਸੈੱਟ ਰਹਿੰਦੀ ਹੈ। ਚਲੋ ਠੀਕ ਹੈ ਜੀ, ਫਿਰ ਲੱਦਣੇ ਨੂੰ ਹਨੇਰਾ ਹੋ ਜਾਣਾ। ਮੇਰੀ ਵੀਡੀਓ ਇੱਥੇ ਤੱਕ ਦੀ, ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।